ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸ਼ਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜੋ ਜੀ, ਦੋ ਟਾਈਮ ਚਵਾਈ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਤਸੱਲੀ ਜ਼ਰੂਰ ਕਰਾ ਲਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ ਦੀ।
ਬੜੇ ਦਿਨ ਪਾਤੇ ਜੀ ਯਾਰ ਕੀ।
ਦੇਣਾ ਹਰਪ੍ਰੀਤ ਜੀ ਇਦਾਂ ਹੀ ਇੱਕ ਦੋ ਲਿਆਈ ਦੀਆਂ, ਵਿਕੀ ਜਾਂਦਾ, ਬਾਜ਼ਾਰ ਤੁਰਿਆ ਹੁਣ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਗਾਹਕ ਤੁਰਿਆ ਆ, ਕਣਕਾਂ ਕੁਣਕਾਂ ਨੂੰ ਖਾਦ ਖੁਦ ਪਾ ਕੇ ਲੋਕੀ ਹੋ ਗਏ ਆ ਵੇਲੇ।
ਆਹੋ ਨਹੀਂ, ਹੁਣ ਤੇ ਗਾਹਕ ਵਾਧੂ ਆ, ਗਾਂ ਦੀ ਜ਼ਿਆਦਾ ਡਿਮਾਂਡ ਹੈ ਥੋੜ੍ਹੀ ਕੁ।
ਹਾਂਜੀ ਹਾਂਜੀ, ਤੁਰਿਆ ਗਾਹਕ। ਹਾਂਜੀ ਹਾਂਜੀ, ਬਾਕੀ ਵਿਕੀ ਜਾਂਦਾ, ਬਾਹਰੋਂ ਥੋੜਾ ਸਾਫ ਡੰਗਰ ਘੱਟ ਲੱਭਣ ਡਿਆ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ ਹਾਂਜੀ। ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ ਜੀ, ਤੇ ਸ਼ੁਰੂਆਤ ਫਿਰ ਉਧਰੋਂ ਡੱਬੀ ਤੋਂ ਕਰ ਲਈਏ।
ਹਾਂਜੀ, ਡੱਬੀ ਤੋਂ ਕਰ ਲਓ ਹਰਪ੍ਰੀਤ ਜੀ।
ਕਿੰਨਾ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਸੂਈ ਨੂੰ ਹਰਪ੍ਰੀਤ ਜੀ ਕੋਈ ਨੂੰ ਵੀਹ ਕੁ ਦਿਨ ਹੋ ਗਏ ਹੋਣਗੇ, ਵੀਹ ਪੰਜੀ ਦਿਨ।
ਅੱਛਾ, ਬੱਚਾ ਕੀ ਮਗਰ?
ਬੱਚਾ ਮਗਰ ਵੱਛੀ ਜੇ।
ਉਹ ਵੱਛੀ ਜੀ ਇਹਦੇ ਮਗਰ।
ਹਾਂਜੀ
ਆਪਣੀ ਸਮਝਣਾ ਕੋਈ ਲਾ ਲੇ, ਤੁਹਾਡੇ ਸਾਹਮਣੇ ਹੀ ਆ। ਤੇ ਆ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਵੇਖੋ ਹਰਪ੍ਰੀਤ ਜੀ, ਠੰਡੀ ਧੀਰੀ ਬੜੀ, ਚਵਾ ਵੀ ਬੜਾ ਚੰਗਾ ਲੱਗਾ ਜੀ,
ਹਾਂ ਦੇਖ ਸਕਦੇ ਜੀ, ਬਿਲਕੁਲ ਸਾਫ਼ ਜਵਾਬ ਆ ਜਿਹੜਾ ਇਹਦਾ।
ਬੜਾ ਚਵਾ ਹਰਪ੍ਰੀਤ ਜੀ।
ਚਲੋ ਖੋਲੋ ਹਾਂ ਫਿਰ ਤੋਰੀਏ।
ਥੋੜੀ ਜਿਹੀ ਇਹ ਵੀ ਵੱਛੀ ਸਾਂਭਣ ਵਾਲੀ ਆ।
ਠੀਕ ਆ, ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ, ਤੇ ਚਿਹਰਾ ਵੀ ਇਹਦਾ ਦੇਖ ਸਕਦੇ ਜੇ ਇੱਕ ਵਾਰੀ। ਬਾਕੀ ਚਿਹਰਾ ਇਹਦਾ ਥੋੜਾ ਥੋੜਾ ਜਰਸੀਆਂ ਵਰਗਾ ਆ। ਕਰਿਓ ਮੂੰਹ ਵੀਰ ਜੀ ਇੱਧਰ ਨੂੰ ਇੱਕ ਵਾਰੀ। ਹਾਂ ਦੇਖ ਸਕਦੇ। ਤੇ ਦੁੱਧ ਕਿੰਨਾ ਜੇ ਵੀਰ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਜਿਹੜਾ ਵਿਖਾਵੇ ਵਾਲਾ ਹੋਊਗਾ, ਝੱਗ ਵਾਲਾ ਹੋਊਗਾ, ਤੇਰਾਂ ਕਿੱਲੋ ਹੋਊਗਾ, ਬਾਕੀ ਜਿਹੜਾ ਲੀਟਰ ਵਾਲਾ ਬਾਰਾਂ ਕਿੱਲੋ ਦੁੱਧ ਆ।
ਅੱਛਾ ਅੱਛਾ, ਹੈਗਾ ਪੱਕਾ ਦੁੱਧ।
ਹਾਂਜੀ, ਪੱਕਾ ਹਰਪ੍ਰੀਤ ਜੀ, ਬਾਰਾਂ ਕਿੱਲੋ ਦੁੱਧ ਸਾਡੇ ਘਰੋਂ ਕੋਈ ਚੋ ਕੇ ਖੜੇ ਦੋ ਡੰਗ।
ਠੀਕ ਆ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਤੇ ਹਰਪ੍ਰੀਤ ਜੀ ਇਹੋ ਜਿਹੀਆਂ ਤਾਂ ਚਲੋ ਬਰੀਡ ਆ, ਇਹੋ ਜਿਹੀਆਂ ਦੇ ਮੁੱਲ ਲੋਕੀ ਪੰਤਾਲੀ ਵੀ ਕਰਨ ਦੇ ਆ।
ਹਾਂਜੀ ਹਾਂਜੀ।
ਮੁੱਲ ਚਾਲੀ ਆ, ਤਿੰਨ ਹਜ਼ਾਰ ਮਾਨ ਕਰ ਦਾਂਗੇ ਚਾਲੀ ਚੋਂ।
ਅੱਛਾ, ਸੈਂਤੀ ਹਜ਼ਾਰ ਦੀ ਤੇ ਪੈਂਤੀ ਦੀ ਦੇ ਦਈਏ ਪੂਰੇ ਦੀ।
ਹਾਂਜੀ, ਸੈਂਤੀ ਤੁਸੀਂ ਕਰਾ ਲਓ ਜੇ ਮਾਨ ਕਰਾਉਣਾ, ਦੇ ਦਾਂਗੇ ਹਰਪ੍ਰੀਤ ਜੀ, ਕੋਈ ਗੱਲ ਨਹੀਂ।
ਠੀਕ ਆ, ਬਾਕੀ ਵਿੱਚੋਂ ਖੁੱਲ੍ਹਾ ਕਰ ਦੋਗੇ ਮਾਤਾ ਨਾ, ਕੋਈ ਫੋਨ ਲਾਵੇ।
ਹਾਂਜੀ ਹਾਂਜੀ, ਦੇ ਕਰ ਦਾਂਗੇ, ਕਰ ਦਾਂਗੇ ਵੀਰ ਜੀ, ਕੋਈ ਫੋਨ ਲਾਵੇ।
ਵਾਹਵਾ ਦਿਨਾਂ ਬਾਅਦ ਅੱਜ ਵੀਡੀਓ ਬਣਾਈ ਹੈ।
ਹਾਂਜੀ, ਕਰ ਦਾਂਗੇ, ਕੋਈ ਨਹੀਂ ਕੋਈ ਨਹੀਂ, ਕਿਸੇ ਨੂੰ ਮੋੜਦੇ ਨਹੀਂ, ਕੋਈ ਮਾਲ ਮੁੱਲ ਪਾਵੇ ਮੇਰਾ ਵੀਰ।
ਠੀਕ ਹੈ ਜੀ, ਤੇ ਬਾਕੀ ਇੱਕ ਵਾਰੀ ਆ ਇਸ ਤਰ੍ਹਾਂ ਹੀ ਦੇਖ ਸਕਦੇ ਜੀ, ਚਿਹਰਾ ਵੀ ਇਹਦਾ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਲਾਗੇ ਤੋਂ।
ਤੇ ਹੁਣ ਦੂਸਰੀ ਵੀ ਤੁਹਾਨੂੰ ਦਿਖਾ ਦਈਏ। ਇਹਦੇ ਮਗਰ ਕੀ ਜੇ?
ਇਹਦੇ ਮਗਰ ਹਰਪ੍ਰੀਤ ਜੀ ਵੀ ਵੱਛਾ ਜੇ।
ਇਹਦੇ ਮਗਰ ਵੱਛਾ ਹੈ।
ਹਾਂਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਜੇ ਸੂਈ ਨੂੰ?
ਇਹਨੂੰ ਵੀ ਕੋਈ ਵੀਹ ਪੰਜੀ ਦਿਨ ਹੋ ਗਏ ਹੋਣਗੇ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਆ?
ਹਾਂਜੀ। ਇਹਦੇ ਕੋਲ ਦੁੱਧ ਹਰਪ੍ਰੀਤ ਜਿਹੜਾ ਲੀਟਰ ਵਾਲਾ ਗਿਆਰਾਂ ਕਿਲੋ ਆ।
ਅੱਛਾ,
ਹਾਂਜੀ, ਬਾਕੀ ਦਸ ਕਿਲੋ ਦੀ ਗਰੰਟੀ ਹੋਊ ਆਪਣੀ, ਖੁੱਲਾ ਡੁੱਲਾ ਹੋਊ ਦਸ ਕਿਲੋ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ ਵੀ।
ਬਾਕੀ ਇਹ ਵੀ ਹਰਪ੍ਰੀਤ ਜੀ ਠੰਡੀ ਧੀਰੀ, ਕੋਈ ਪਰਵਾਹ ਨਹੀਂ, ਜਿੱਦਾਂ ਮਰਜ਼ੀ ਚਵਾ ਚੂ ਬੜਾ ਚੰਗਾ ਜਿਹਦਾ ਵੀ।
ਆ ਦੇਖ ਸਕਦੇ ਜੀ ਥਾਣੇ ਦੇ ਲਾਗੇ ਤੋਂ। ਤੇ ਇਹਦਾ ਫਿਰ ਕਿੰਨਾ ਰੱਖਣਾ ਜੇ ਮੁੱਲ?
ਮੁੱਲ ਹਰਪ੍ਰੀਤ ਜੀ ਇਹੋ ਜਿਹੀਆਂ ਦਾ ਲੋਕੀ ਤੀਹ ਤੀਹ ਹਜ਼ਾਰ ਡੇ ਪੈਂਤੀ ਪੈਂਤੀ ਕਰਨ, ਮੁੱਲ ਤੀਹ ਇਹ ਚੋਂ ਵੀ ਤਿੰਨ ਹਜ਼ਾਰ ਮਾਨ ਕਰ ਦਾਂਗੇ।
ਹਾਂਜੀ। ਅੱਛਾ, ਪੂਰੇ ਪੰਜੀ ਦੀ ਦੇ ਦਈਏ ਕਿ ਫਿਰ?
ਹਾਂਜੀ, ਤੁਸੀਂ ਕਰਾ ਲਓ, ਦੇ ਦਾਂਗੇ ਹਰਪ੍ਰੀਤ ਜੀ, ਦੇ ਦਾਂਗੇ।
ਅੱਛਾ, ਤੇ ਬਾਕੀ ਇਹ ਆ ਵੀ ਦੁੱਧ ਘਰੋਂ ਚਵਾ ਦੋਗੇ ਹਨਾ?
ਦੁੱਧ ਹਰਪ੍ਰੀਤ ਜੀ ਬਾਰਾਂ ਕਿਲੋ ਉਹਦੇ ਥੱਲੇ ਗਿਆ, ਦਸ ਕਿਲੋ ਇਹਦੇ ਥੱਲੇ ਗਿਆ। ਜੇ ਨਾ ਕੋਈ ਹੋਵੇ ਤੇ ਆਪਣੀ ਭਾਵੇਂ ਦੁਗਣੀ ਸਾਈ ਕੋਈ ਲੈ ਜਾਏ ਮੇਰਾ ਵੀਰ, ਪਰ ਖਾੜੇ ਮੇਰਾ ਵੀਰ ਚੋ ਗਏ ਇੱਥੋਂ ਸਾਡੇ ਘਰੋਂ।
ਠੀਕ ਹੈ ਜੀ, ਖੜੇ ਚ ਹੋ ਗਏ ਹਨਾ?
ਹਾਂਜੀ, ਸਾਡੇ ਘਰ ਦੀ ਗਰੰਟੀ, ਕਿਸੇ ਦੇ ਘਰ ਦੀ ਨਹੀਂ ਹਰਪ੍ਰੀਤ ਜੀ ਗਰੰਟੀ।
ਠੀਕ ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਚਾਰੂ ਚਰੂ ਕੱਲ੍ਹ ਹੀ ਆਇਆ ਜੋੜਾ, ਮੂੰਹ ਨਹੀਂ ਪੁੱਟਣ ਡਿਆ ਪੱਠਿਆਂ ਤੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਦੁੱਧ ਹੋਰ ਵਧੂ ਦੋ ਦੋ ਕਿਲੋ।
ਬਾਕੀ ਇਹ ਆ ਵੀ ਚਲੋ ਸਾਂਭਣ ਵਾਲੀਆਂ ਵਾ, ਸਟਾਲੇ ਸਟੂਲੇ ਤੇ ਦੁੱਧ ਦੇਣ ਵਾਲੀਆਂ ਵਾ, ਬਾਕੀ ਆਪਣੀ ਸਮਝਣਾ।
ਹਾਂਜੀ ਹਾਂਜੀ ਹਾਂਜੀ। ਬਾਕੀ ਆਹ ਤੇ ਵਛੀ ਹਰਪ੍ਰੀਤ ਜੀ, ਉਹ ਵੀਰ ਬਾਹਰ ਚੱਲ ਗਿਆ ਜਿਹਦੇ ਕੋਲ ਲਿਆਂਦੀ ਆ, ਤੇ ਮਗਰੋਂ ਜਨਾਨੀਆਂ ਪੱਠੇ ਪੁੱਠੇ ਨਹੀਂ ਪਾਏ ਰੋਲਤੀ, ਉਹਨਾਂ ਨੇ ਵਛੀ ਲਈ ਸੀ ਪੰਜਾਹ ਹਜ਼ਾਰ ਦੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਉਹਨਾਂ ਕੋਲ ਬੈਕ ਕਰਕੇ ਵਛੀ ਲਈ ਹੈ।
ਤੇ ਬਾਕੀ ਆਪਣੀ ਸਮਝਣਾ ਵੇਖ ਕੇ ਖੜੋ ਜੀ।